ਸਾਡਾ ਮਾਲਕ ਇਹ ਹੱਥ ਨਾਲ ਲੀਵੇ ਝਾੜੀ ਜਾਂਦਾ। ਰਾਤ ਦੀ ਡਿਊਟੀ ਜੁਬੀ ਦੀ ਹੈ, ਇਹਨੇ ਰਾਤ ਨੂੰ ਕੰਮ ਕਰਨਾ। Ciao, ciao, grazie. ਮੇਰੇ ਕੋਲ ਤੇ ਮੇਰੇ ਹਸਬੈਂਡ ਕੋਲੇ ਫੋਨ ਆ। ਸਾਡੇ ਘਰ ਦੇ ਵਿੱਚ ਅਸੀਂ ਬੱਚਿਆਂ ਲਈ ਫੋਨ ਨਹੀਂ ਲੈ ਕੇ ਦਿੱਤਾ। ਫੁੱਲ ਇੰਜੋਏ ਕਰਦੀਆਂ ਇਟਲੀ ਦੇ ਵਿੱਚ ਇਹ। ਗੁੱਡ ਬੁਆਏ ਪੁੱਤ, ਦੇਖ ਕੇ ਧਨੀਆ ਨਾ ਪੱਟਦੀਂ, ਧਨੀਆ ਦੇ ਵਿੱਚ ਤਾਂ, ਕਿਉਂਕਿ ਕੀਵੀ ਆਪਣੇ ਬਹੁਤ ਵਾ। ਆਪਾਂ ਨੂੰ ਚੁੱਲ੍ਹਾ ਬਣਾਇਆ ਸੀ, ਮੈਨੂੰ ਜੁਬੀ ਨੇ ਚੁੱਲ੍ਹਾ ਬਣਾ ਕੇ ਦਿੱਤਾ ਸਾਗ ਬਣਾਉਣ ਲਈ। ਉਹ ਵੀਡੀਓ ਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਸਾਰਿਆਂ ਦਾ ਦਿਲੋਂ ਦੇਖੋ, ਪੂਰੀ ਐਨ ਫੁੱਟਾਂ ਵਾਲੀ ਦਹੀਂ ਆ, ਜਿੱਦਾਂ ਆਪਣੇ ਇੰਡੀਆ ਹੁੰਦਾ। Due, tre, ਤੁਹਾਨੂੰ ਇਟਾਲੀਅਨ ਚ ਪੜ੍ਹ ਕੇ ਵੀ ਸੁਣਾ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਪਿਆਰ ਦੇਣ ਲਈ ਤੇ ਬਹੁਤ ਜ਼ਿਆਦਾ ਸੋਹਣੇ ਸਾਰੇ ਜਾਣੇ ਕਮੈਂਟ ਕਰਦੇ ਆ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਤੁਸੀਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਟਲੀ ਦੇ ਵਿੱਚ ਹਮੇਸ਼ਾ ਕੰਮ ਦਾ ਸੀਜ਼ਨ ਹੁੰਦਾ, ਜਿਵੇਂ ਕਿ ਗਰਮੀਆਂ ਦੇ ਵਿੱਚ ਤੇ ਸਿਆਲਾਂ ਦੇ ਵਿੱਚ ਥੋੜ੍ਹਾ ਟਾਈਮ ਹੀ ਕੰਮ ਦਾ ਸੀਜ਼ਨ ਹੁੰਦਾ। ਖੇਤੀਬਾੜੀ ਵਾਲੇ ਤਾਂ ਬਾਅਦ 'ਚ ਵਿਚਾਰੇ ਫ੍ਰੀ ਹੋ ਜਾਂਦੇ ਕਿਉਂਕਿ ਮੀਂਹ ਪੈਣੇ ਸਟਾਰਟ ਹੋ ਜਾਂਦੇ ਆ। ਹੁਣ ਸੀਗਾ ਜਿੱਦਾਂ ਪਹਿਲਾਂ ਅੰਗੂਰ ਟੁੱਟੇ ਸੀ, ਉਸ ਤੋਂ ਬਾਅਦ ਯੈਲੋ ਕੀਵੀ ਟੁੱਟੀ ਆ, ਹੁਣ ਬੇਰ ਦੇ ਕੀਵੀ ਟੁੱਟ ਰਹੀ ਆ ਤੇ ਨਾਲ ਦੀ ਨਾਲ ਲੀਵੇ ਝਾੜਦੇ ਆ। ਸਾਡੇ ਵੀ ਅੱਜ ਲੀਵੇ ਝਾੜਨੇ ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਲੀਵੇ ਝਾੜਦੇ। ਬਾਕੀ ਬੱਚੇ ਸਕੂਲ ਗਏ ਹੋਏ ਆ, ਤਾਂ ਹੀ ਘਰ ਦੇ ਵਿੱਚ ਸੁੰਨ ਸਰਾਣਾ, ਰੌਣਕ ਨਹੀਂ ਹੈਗੀ। 11 ਵੱਜ ਗਏ। ਅੱਜ ਮੈਂ ਬਣਾਉਣੇ ਆਲੂ ਵਾਲੇ ਪਰੌਂਠੇ ਤੇ ਪਹਿਲਾਂ ਆਪਾਂ ਆਲੂ ਵਾਲੇ ਪਰੌਂਠੇ ਬਣਾਉਣੇ। ਪਰੌਂਠਿਆਂ ਲਈ ਮੈਂ ਆਲੂ ਉਬਲਣੇ ਰੱਖਤੇ ਆ। ਹੁਣ ਸਰਦੀ ਸ਼ੁਰੂ ਆ, ਕਦੇ ਆਲੂ ਵਾਲੇ ਪਰੌਂਠੇ, ਕਦੇ ਮੂਲੀ ਵਾਲੇ, ਕਦੇ ਗੋਭੀ ਵਾਲੇ। ਸਾਨੂੰ ਸਾਰੀ ਫੈਮਿਲੀ ਨੂੰ ਪਸੰਦ ਆ ਪਰੌਂਠੇ, ਬੱਚਿਆਂ ਨੂੰ ਵੀ। ਫਿਰ ਅਸੀਂ ਹਫ਼ਤੇ ਵਿੱਚ ਇੱਕ ਵਾਰੀ ਬਣਾ ਲੈਂਦੇ ਹਾਂ। ਤੇ ਮਸਾਲੇ ਵੀ ਮੈਂ ਰੱਖ ਲਏ ਆ ਸਾਰੇ। ਆਪਾਂ ਅਦਰਕ ਪਾ ਲੈਣਾ ਥੋੜ੍ਹਾ, ਲਸਣ, ਹਰੀ ਮਿਰਚ ਤੇ ਜਿਹੜਾ ਆਪਣਾ ਧਨੀਆ ਪਾਊਡਰ ਹੁੰਦਾ ਉਹ ਵਾਲਾ, ਥੋੜ੍ਹਾ ਜਿਹਾ ਜੀਰਾ। ਹੁਣ ਆਪਾਂ ਪਰੌਂਠਿਆਂ 'ਚ ਪਾਉਣ ਲਈ ਥੋੜ੍ਹਾ ਜਿਹਾ ਧਨੀਆ ਤਾਜ਼ਾ ਤੋੜ ਕੇ ਲਿਆਵਾਂਗੇ ਤੇ ਥੋੜ੍ਹੇ ਜਿਹੇ ਮੈਂ ਪਾਉਂਗੀ ਵਿੱਚ ਮੇਥੇ, ਉਹਦਾ ਵੀ ਬਹੁਤ ਵਧੀਆ ਟੇਸਟ ਹੁੰਦਾ। ਬਾਕੀ ਤੁਹਾਨੂੰ ਪਤਾ ਵੀ ਆਪਾਂ ਨੂੰ ਜਿਹੜੇ ਮੇਥੇ ਆ ਉਹ ਖਾਣੇ ਚਾਹੀਦੇ ਆ, ਵਧੀਆ ਹੁੰਦੇ ਆ ਆਪਣੇ ਲਈ ਖਾਣੇ। ਬਾਕੀ ਤਾਂ ਆਪਣੇ ਤਾਜ਼ੇ ਮੇਥੇ ਲੱਗੇ ਆ। ਅੰਦਰ ਬਹੁਤ ਠੰਡਾ, ਬਾਹਰ ਥੋੜ੍ਹੀ ਜਿਹੀ ਨਿਘਾਸ ਹੋਈ ਹੋਈ ਆ। ਇਟਲੀ ਦਾ ਮੌਸਮ ਹੁਣ ਥੋੜ੍ਹਾ ਜਿਹਾ ਇੱਦਾਂ ਹੀ ਰਹਿਣਾ, ਪਤਾ ਹੀ ਨਹੀਂ ਲੱਗਦਾ ਕੁਛ। ਤੇ ਅੱਜ ਥੋੜ੍ਹੇ ਜਿਹੇ ਬੱਦਲ ਹੋਏ ਆ, ਥੋੜ੍ਹੀ ਥੋੜ੍ਹੀ ਧੁੱਪ ਵੀ ਆ। ਉਹ ਦਰਖਤਾਂ ਤੇ ਤੁਹਾਨੂੰ ਧੁੱਪ ਪੈਂਦੀ ਦਿਖਦੀ ਹੋਊਗੀ, ਪਰ ਇੱਧਰਲੀ ਸਾਈਡ ਸਾਰੇ ਬੱਦਲ ਹੋਏ ਹੋਏ ਆ। ਹਵਾ ਵੀ ਚੱਲੀ ਜਾਂਦੀ। ਉੱਪਰ ਜ਼ਿਆਦਾ ਠੰਡ ਲੱਗਦੀ ਹੈ, ਬਾਹਰ ਹਜੇ ਮੌਸਮ ਫਿਰ ਵੀ ਸਹੀ ਆ। ਮੈਨੂੰ ਵੈਸੇ ਇਟਲੀ ਦੀ ਠੰਡ ਘੱਟ ਪਸੰਦ ਵਾ, ਇਟਲੀ ਦੀ ਮੈਨੂੰ ਗਰਮੀ ਵਧੀਆ ਲੱਗਦੀ। ਦੇਖੋ ਚਿੜੀਆਂ, ਇੱਥੇ ਬਹੁਤ ਚਿੜੀਆਂ ਵਾ। ਤੁਹਾਨੂੰ ਉੱਧਰ ਦਰਖਤਾਂ ਤੇ ਵੀ ਦਿਖਾਉਣੀ ਆ, ਕਿਉਂਕਿ ਨਾ ਇੱਥੋਂ ਦਾ ਵਾਤਾਵਰਨ ਬਹੁਤ ਸਾਫ਼ ਵਾ ਤੇ ਇਹ ਜਦੋਂ ਇਕੱਠੀਆਂ ਉੱਡਦੀਆਂ ਬਹੁਤ ਵਧੀਆ ਲੱਗਦਾ ਵਾ। ਤੇ ਤੁਹਾਨੂੰ ਦਿਖਾਉਂਦੇ ਆ, ਦਰਖਤ ਤੇ ਸਾਰੇ ਉੱਪਰ ਬੈਠੀਆਂ ਵਾ। ਦੇਖੋ, ਫੁੱਲ ਇੰਜੋਏ ਕਰਦੀਆਂ ਇਟਲੀ ਦੇ ਵਿੱਚ ਇਹ। ਬਾਕੀ ਤੁਸੀਂ ਸਾਰੇ ਪਾਸੇ, ਤੁਹਾਨੂੰ ਪਹਿਲਾਂ ਵੀ ਮੈਂ ਦਿਖਾਇਆ ਵੀ ਤੁਹਾਨੂੰ ਹਰਿਆਲੀ ਹਰਿਆਲੀ ਦਿਸੂਗੀ। ਅਸੀਂ ਵੀ ਜਦੋਂ ਮਾਰਨਿੰਗ ਦੇ ਵਿੱਚ ਉੱਠ ਕੇ ਬਾਹਰ ਆਉਂਦੇ ਨਾ, ਵੀ ਕਹਿ ਸਕਦੇ ਵੀ ਅੱਖਾਂ ਜਿਹੀਆਂ ਨੂੰ ਇੱਦਾਂ ਰਿਲੈਕਸ ਫੀਲ ਹੁੰਦਾ ਹੈ ਸਾਰੇ ਪਾਸੇ ਹਰਿਆਲੀ ਦੇਖ ਕੇ। ਓਕੇ, ਹੁਣ ਆਪਾਂ ਤੋੜਦੇ ਹਾਂ ਚੱਲ ਕੇ ਧਨੀਆ ਤੇ ਮੇਥੇ। ਧਨੀਆ ਮੇਰਾ ਬਹੁਤ ਘੱਟ ਹੋਇਆ, ਇਹਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਪੈਂਦੀ ਆ। ਧਨੀਆ ਤੇ ਮੇਥੇ ਆਪਾਂ ਤੋੜ ਲਿਆਂਦੇ। ਬਹੁਤ ਜ਼ਿਆਦਾ ਸੋਹਣੀ ਸਮੈਲ ਆ ਧਨੀਏ ਦੀ, ਚਾਹੇ ਥੋੜ੍ਹਾ ਜਿਹਾ ਹੀ ਪਾ ਲਓ। ਤੇ ਆਪਾਂ ਥੋੜ੍ਹਾ ਜਿਹਾ ਚਪੋਲਾ ਵੀ ਪਾਉਣਾ, ਇਟਾਲੀਅਨ 'ਚ ਪਿਆਜ਼ ਕਹਿ ਦਿੰਦੇ ਆ। ਸਾਰੀਆਂ ਚੀਜ਼ਾਂ ਨੂੰ ਆਪਣੀ ਜਿਹੜੀ ਲੱਕੜ ਦੀ ਕੁੰਡੀ ਇਹਦੇ ਵਿੱਚ ਮੈਂ ਕੁੱਟਣਾ ਏ। ਆਲੂ ਵੀ ਉਬਲ ਗਏ। ਪਿਆਜ਼ ਨਾ ਇੱਥੇ ਬੱਚੇ ਬਹੁਤ ਘੱਟ ਪਸੰਦ ਕਰਦੇ ਇਟਾਲੀਆ ਦੇ ਵਿੱਚ, ਇਹ ਇਟਾਲੀਅਨ ਲੋਕ ਵੀ। ਇਹ ਜਿਵੇਂ ਇਟਲੀ ਦੇ ਵਿੱਚ ਪੂਸਾ ਕਹਿ ਦਿੰਦੇ ਆ, ਜਿਵੇਂ ਆਪਾਂ ਮੁਸ਼ਕ ਕਹਿ ਦਿੰਦੇ ਆ ਜਾਂ ਸਮੈਲ ਹੈ ਨਾ, ਤੇ ਉਹਨੂੰ ਪੂਸਾ ਕਹਿ ਦਿੰਦੇ ਵੀ ਪੂਸਾ ਹੁੰਦਾ ਚਪੋਲੇ 'ਚੋਂ ਮੂੰਹ ਦੇ ਵਿੱਚ। ਤੇ ਤਾਂ ਕਰਕੇ ਫਿਰ ਮੈਂ ਬਿਲਕੁਲ ਕੁੱਟ ਦਿੰਦੀ, ਕਿਉਂਕਿ ਖਾਣੇ ਚੰਗੇ ਆ ਪਿਆਜ਼, ਲਸਣ, ਅਦਰਕ ਆਪਾਂ ਨੂੰ ਖਵਾਉਣਾ ਚਾਹੀਦਾ ਬੱਚਿਆਂ ਨੂੰ। ਇਸ ਕਰਕੇ ਮੈਂ ਕੁੱਟ ਕੇ ਪਾ ਦਿੰਦੀ, ਫਿਰ ਨਹੀਂ ਬੱਚਿਆਂ ਨੂੰ ਪਤਾ ਲੱਗਦਾ, ਆਰਾਮ ਨਾਲ ਖਾ ਲੈਂਦੇ ਆ। ਤੇ ਆਪਾਂ ਹੁਣ ਸਾਰਾ ਸਮਾਨ ਪਹਿਲਾਂ ਇਹਦੇ ਵਿੱਚ ਕੁੱਟਦੇ ਹਾਂ ਤੇ ਫਿਰ ਬਣਾਉਂਦੇ ਹਾਂ ਆਲੂ ਵਾਲੇ ਪਰੌਂਠੇ। ਪਰੌਂਠੇ ਬਣਾ ਲਏ ਆਪਾਂ, ਨਾਲ ਦਹੀਂ, ਇਟਾਲੀਅਨ 'ਚ ਇਹਨੂੰ ਯੋਗਰਤ ਕਹਿ ਦਿੰਦੇ ਆ। ਆਲੂ ਵਾਲਾ ਪਰੌਂਠਾ, ਮੱਖਣ ਇਹਨੇ ਸਾਰਾ ਉੱਪਰ ਮੈਲਟ ਕਰ ਲਿਆ ਤੇ ਇਹਨੂੰ ਵੀ ਟੇਸਟੀ ਲੱਗੇ। ਜਿਹੜਾ ਮੈਂ ਦਹੀਂ ਵੀ ਬਣਾਉਣੀ ਆ ਨਾ, ਇਹ ਇੰਡੀਆ ਵਾਲਾ ਜਾਗ ਵਾ। ਦੇਖੋ ਕਿੰਨੇ ਸੋਹਣੇ ਫੁੱਟ ਬਣੇ ਆ। ਤੇ ਨਹੀਂ ਤਾਂ ਜਿਵੇਂ ਐਰੋਸਪੇਨ ਵਾਲੀ ਜਿਹੜੀ ਦਹੀਂ ਹੁੰਦੀ, ਉਹਦੇ ਤਾਂ ਇੱਦਾਂ ਫੁੱਟ ਨਹੀਂ ਹੁੰਦੇ, ਕੀ ਕਹਿੰਦੇ ਲਾਲਾਂ ਜਿਹੀਆਂ ਵਾਲੀ ਦਹੀਂ ਹੁੰਦੀ ਆ। ਹੁਣ ਆਪਾਂ ਬਣਾਉਣੇ ਆ ਪਰੌਂਠਿਆਂ ਦੇ ਨਾਲ ਲੱਸੀ ਵੀ ਬਣਾਉਣੀ ਆ। ਦੇਖੋ ਪੂਰੀ ਐਨ ਫੁੱਟਾਂ ਵਾਲੀ ਦਹੀਂ ਆ, ਜਿੱਦਾਂ ਆਪਣੇ ਇੰਡੀਆ ਹੁੰਦਾ, ਟੇਸਟ ਵੀ ਉਹੀ ਹੈ ਦਹੀਂ ਦਾ ਬਿਲਕੁਲ। ਪਰੌਂਠੇ ਬਹੁਤ ਟੇਸਟੀ ਬਣੇ, ਪਤਾ ਨਹੀਂ ਮੇਥਿਆਂ ਦਾ ਕਰਕੇ ਬੱਚਿਆਂ ਨੂੰ ਵੀ ਬਹੁਤ ਟੇਸਟੀ ਲੱਗੇ। ਨਾਲੇ ਮੈਂ ਪਿਕਾਂਤੇ ਯਾਨੀ ਕਿ ਮਿਰਚ ਕਾਫੀ ਪੈ ਗਈ ਸੀ, ਫਿਰ ਵੀ ਜੁਬੀ ਨੇ ਵੀ ਸਾਰਾ ਫਿਨਿਸ਼ ਕਰਤਾ, ਨਹੀਂ ਉਹ ਛੱਡ ਦਿੰਦਾ ਏ। ਜੁਬੀ ਆ ਜਾਂਦਾ ਏ 1:45 ਵਜੇ, ਪਹਿਲਾਂ ਉਹਨੂੰ ਮੈਂ ਰੋਟੀ ਬਣਾ, ਪਹਿਲਾਂ ਆਪਣੇ ਹਸਬੈਂਡ ਲਈ ਬਣਾਈ, ਫਿਰ ਜੁਬੀ ਆਇਆ, ਉਹਨੂੰ ਪਰੌਂਠੇ ਬਣਾ ਕੇ ਦਿੱਤੇ। ਹੁਣ ਜੈਸਮੀਨ ਆਈ, ਇਹਨੂੰ ਵੀ ਬਣਾ ਕੇ ਦਿੱਤੇ। ਮੇਰੀ ਆਦਤ ਵਾ, ਜਦੋਂ ਵੀ ਬੱਚੇ ਸਕੂਲੋਂ ਆਉਂਦੇ, ਜਦੋਂ ਹਸਬੈਂਡ ਆਉਂਦੇ, ਉਦੋਂ ਮੈਂ ਤਾਜ਼ੀ ਰੋਟੀ ਬਣਾ ਕੇ ਦਿੰਦੀ ਹੁੰਦੀ। ਇੱਦਾਂ ਨਹੀਂ ਵੀ ਆਪਾਂ ਰੋਟੀ ਵਾਲੇ ਡੱਬੇ ਦੇ ਵਿੱਚ ਬਣਾ ਕੇ ਰੱਖ ਦਿੰਦੀ, ਫਿਰ ਗਰਮ ਕਰਦੇ ਹਾਂ। ਤੁਹਾਨੂੰ ਪਤਾ ਵੀ ਬੱਚਿਆਂ ਨੇ ਇੱਕ ਦੋ ਰੋਟੀ ਮਸਾਂ ਖਾਣੀ ਹੁੰਦੀ ਹੈ, ਫਿਰ ਤਾਜ਼ੀ ਰੋਟੀ ਵਰਗੀ ਰੀਸ ਨਹੀਂ, ਟੇਸਟੀ ਵੀ ਲੱਗਦੀ ਆ। ਹੁਣ ਐਨ ਇੱਦਾਂ ਵਧੀਆ ਨਜ਼ਾਰੇ ਨਾਲ ਖਾਂਦੀ ਹੈ, ਨਾਲ ਮੱਖਣ। ਤੇ ਹੁਣ ਆਪਾਂ ਦੂਸਰਾ ਪਰੌਂਠਾ ਵੀ ਇਹਨੂੰ ਬਣਾ ਕੇ ਲਿਆ ਕੇ ਦਿੰਦੇ ਹਾਂ। ਮੇਰੀ ਮੰਮੀ ਕਹਿੰਦੀ ਹੁੰਦੀ ਆ ਵੀ ਪੁੱਤ ਇਹੀ ਉਮਰ ਆ ਬੱਚਿਆਂ ਦੀ, ਇਹਨਾਂ ਨੂੰ ਕਹਿ ਰੱਜ ਕੇ ਖਾਇਆ ਕਰਨ। ਫਿਰ ਅਸੀਂ ਘਰ ਦਾ ਦੇਸੀ ਘਿਓ, ਮੱਖਣ ਮੁੱਕਣ ਨਹੀਂ ਦੇਈਦਾ। ਆਪਦੇ ਟਾਈਮ ਤਾਂ ਅਸੀਂ ਇਹਨਾਂ ਚੀਜ਼ਾਂ ਦੀ ਗੌਰ ਨਹੀਂ ਕਰਦੇ ਸੀ, ਕਹੀਦਾ ਸੀਗਾ ਵੀ ਨਹੀਂ ਖਾਣੇ, ਵੀ ਮੋਟੇ ਨਾ ਹੋ ਜਾਈਏ, ਪਰ ਆਪਦੇ ਬੱਚਿਆਂ ਲਈ ਇਹ ਚੀਜ਼ ਜ਼ਰੂਰ ਕਰੀਦੀ ਆ ਵੀ ਦੇਸੀ ਘਿਓ, ਮੱਖਣ ਆ। ਪਰ ਇਹ ਮੋਟੀ ਵੀ ਨਹੀਂ ਹੁੰਦੀ।
ਜੂਹੀ ਵੀ ਨਹੀਂ।
ਹਾਂ, ਦੋਨੇ ਬੱਚਿਆਂ ਦੀ ਮੇਰੀ ਸਿਹਤ ਇੱਦਾਂ ਹੀ ਆ ਵੀ ਜ਼ਿਆਦਾ ਮੋਟੇ ਨਹੀਂ ਹੋਏ, ਮੀਡੀਅਮ ਜਿਹੀ ਆ ਯਾਨੀ ਕਿ ਕਹਿ ਸਕਦੇ ਹਾਂ। ਤੇ ਆਪਾਂ ਹੁਣ ਦੂਸਰਾ ਪਰੌਂਠਾ ਵੀ ਬਣਾ ਦਈਏ ਇਹਨੂੰ।
ਤੇ ਅੱਜ ਜੈਸਮੀਨ ਚੱਲੀ ਆ ਆਪਣੀ ਫਰੈਂਡ ਦੇ ਕੰਪਲਿਆਨੋ ਤੇ ਬਰਥਡੇ ਤੇ, ਇਟਾਲੀਅਨ ਦਾ ਬਰਥਡੇ ਆ। ਮੈਂ ਤੇ ਜੁਬੀ ਛੱਡਣ ਚੱਲੇ ਆ। ਜੁਬੀ ਨੇ ਗੱਡੀ ਤੇ ਛੱਡ ਕੇ ਆਉਣਾ ਹਨਾ। ਤੇ ਉਹ ਜਿਹੜੀ ਇਟਾਲੀਅਨ ਦੀ ਮੰਮਾ, ਉਹਨਾਂ ਨੇ ਲੈਣ ਆਉਣਾ ਵਾ। ਤੇ ਆਪਾਂ ਹੁਣ ਇਹਨੂੰ ਗੇਟ ਤੇ ਪਹਿਲਾਂ ਛੱਡਣ ਚੱਲਦੇ ਆ। ਤੇ ਜਿਹੜੀਆਂ ਆਪਾਂ ਉੱਦਣ ਰਗਾਲੋ ਲਿਆਂਦੀਆਂ ਸੀ, ਉਹ ਵੀ ਦਿਖਾਉਂਦੇ ਕੀ ਕੀ ਲਿਆਂਦਾ ਸੀ ਜੈਸਮੀਨ ਨੇ। ਤੇ ਇੱਕ ਤਾਂ ਇਹਨੇ ਗਿਫਟ 'ਚ ਦੇਣੀ ਹੈ ਕੀਵੀ।
ਮੈਂ ਨਹੀਂ ਦੇਣੀ।
ਮਜ਼ਾਕ ਕਰਦੇ ਆ। ਕੀਵੀ ਆਪਣੇ ਬਹੁਤ ਜ਼ਿਆਦਾ ਤੇ ਉਹਨਾਂ ਨੂੰ ਅਸੀਂ ਪੁੱਛਿਆ ਸੀ ਵੀ ਕੀਵੀ ਚਾਹੀਦੀ ਆ। ਫਿਰ ਜੈਲੋ ਤੇ ਬੇਰ ਦੇ ਕੀਵੀ ਥੋੜ੍ਹੀ ਜਿਹੀ ਆਪਾਂ ਇਹਨਾਂ ਨੂੰ ਵੀ ਦੇਣੀ ਆ। ਆਹ ਵਾਲਾ ਸਾਰਾ ਜਿਹੜਾ ਗਿਫਟ ਆ, ਕਿੰਨੇ ਆ? 13 anni ਆ ਉਹ ਕੁੜੀ, ਹੈ ਨਾ?
ਪਰ 14
14 ਕਰਤਾ। ਇਹਨੇ ਇਦਾਂ ਸਾਰੇ ਉਹ ਕੀਤੇ, ਦਿਖਾਈ ਜੈਸਮੀਨ? ਆਏ ਬਹੁਤ ਸੋਹਣੇ ਬਣਾਏ ਆ ਸਾਰੇ।
ਦੇਖੇ ਨਹੀਂ ਸੀ ਤੁਸੀਂ?
Brava. ਅਲੱਗ-ਅਲੱਗ ਸਾਰਿਆਂ 'ਚ ਚੀਜ਼ਾਂ ਪਾਈਆਂ ਵਾ। ਇਹ ਹੈਗਾ tre, ਇੱਕ uno, due, tre। ਤੁਹਾਨੂੰ ਇਟਾਲੀਅਨ 'ਚ ਪੜ੍ਹ ਕੇ ਵੀ ਸੁਣਾ ਦਿੰਦੇ ਆ। Quattro ਕਿੱਥੇ ਆ? Quattro, cinque, sei, sette, sette।
ਐ ਨਿਕਲਦੇ ਆ ਜੇ।
Otto ਰਹਿ ਗਿਆ।
ਵਿੱਚ ਆ।
Otto, ਇਹਨੂੰ ਕਹਿੰਦੇ otto, 8 ਨੂੰ।
12।
ਆਹ ਵੇ nove। ਆਹ ਬੜੇ ਸੋਹਣੇ ਬਣੇ ਆ ਜੈਸਮੀਨ। ਤੇ ਬੋਨਸ ਬਣਾਇਆ। ਅੱਛਾ, ਉਹਦੇ ਲਈ ਬੋਨਸ ਤਿਆਰ ਕੀਤਾ ਹੈ, ਕਿਉਂਕਿ ਕੀਵੀ ਆਪਣੇ ਬਹੁਤ ਵਾ। ਆਪਾਂ ਨੂੰ ਕੱਲ੍ਹ ਮੇਰੀ ਫਰੈਂਡ ਆ, ਉਹਨਾਂ ਨੇ ਤੋੜਦੇ ਆ ਕੀਵੀ, ਉਹਨਾਂ ਨੇ ਆਪਾਂ ਨੂੰ ਇੱਕ ਬੂਸਤਾ ਭਰ ਕੇ ਭੇਜਿਆ ਵਾ। ਆ ਜੈਲੋ ਕੀਵੀ ਕਿਸੇ ਨੇ ਫੇਰ ਦਿੱਤੀ ਸੀ, ਮੇਰੇ ਹਸਬੈਂਡ ਦੇ ਫਰੈਂਡ ਵਾ। ਆ ਵੀ ਆਪਣੇ ਹਜੇ ਜੈਲੋ ਕੀਵੀ ਪਈ ਆ। ਇਹ ਵਾਲੀ ਹੈਗੀ ਬੇਰ ਦੇ ਕੀਵੀ ਹਰੀ, ਜਿਹੜੀ ਇੰਡੀਆ ਦੇ ਵਿੱਚ ਵੀ ਹੁੰਦੀ ਆ। ਜੈਲੋ ਨਹੀਂ ਹੈਗੀ ਇੰਡੀਆ 'ਚ। ਬਾਹਰਲੀ ਵੀ ਲਾਈਟ ਜਗਾ ਦੇ ਜੁਬੀ। ਹਜੇ ਕਿੰਨਾ, 5:30 ਹੋਏ ਆ ਤੇ ਹਨੇਰਾ ਵੇਖ ਕਿੰਨਾ ਹੋ ਗਿਆ। ਜੁਬੀ ਜਾਊਗਾ ਬਿਚੀਕਲੇਤੇ ਤੇ। ਇਟਾਲੀਅਨ ਚ ਸਾਈਕਲ ਨੂੰ ਕਹਿੰਦੇ ਬਿਚੀਕਲੇਤਾ।
ਸਾਰਿਆਂ ਨੂੰ ਪਤਾ।
ਨਾ, ਇੰਡੀਆ ਵਾਲਿਆਂ ਨੂੰ ਥੋੜ੍ਹੀ ਪਤਾ, ਇਟਲੀ ਵਾਲਿਆਂ ਨੂੰ ਪਤਾ ਹੁੰਦਾ। ਕੜੀ ਚੱਕ ਲਿਆ ਭੱਜ ਕੇ ਹੁਣ। ਚਲੋ ਜੀ, ਬਿਚੀਕਲੇਤੇ ਦੀ ਰਾਈਡ ਜੁਬੀ ਦੀ। ਦੇਖੋ ਰੋਡ ਕਿੰਨਾ ਸੋਹਣਾ ਲੱਗਦਾ, ਨਾਲ ਲਾਈਟਾਂ, ਜਗਮਗ ਜਗਮਗ ਕਰਦਾ ਸਾਰਾ ਸ਼ਹਿਰ। ਆਪਾਂ ਇਹਨੂੰ ਕੰਚੈਲੋ ਤੱਕ ਛੱਡ ਕੇ ਆਉਣਾ, ਕਿਉਂਕਿ ਸ਼ਾਮ ਦੀ ਬਰਥਡੇ ਪਾਰਟੀ ਆ। ਪਹਿਲਾਂ ਉਹਨਾਂ ਨੇ ਦੋ ਜੈਸਮੀਨ ਦੀਆਂ ਫਰੈਂਡ ਹੋਰ ਆ, ਉਹਨਾਂ ਨੂੰ ਵੀ ਲਿਆ ਵਾ। ਪੁੱਤ, ਤੇ ਠੰਡੀਆਂ ਚੀਜ਼ਾਂ ਨਹੀਂ ਖਾਣੀਆਂ, ਠੀਕ ਆ?
ਚਲੋ ਖੋਲੋ।
ਕੰਚੈਲੋ ਖੁੱਲ੍ਹੀ ਆ। ਇਹ ਲੋਕ ਤਾਂ ਨਾ ਸਰਦੀਆਂ ਦੇ ਵਿੱਚ ਵੀ ਕੋਲਡ ਡਰਿੰਕ ਦੇ ਵਿੱਚ ਬਰਫ਼ ਪਾ ਕੇ ਖਾ ਲੈਂਦੇ ਆ। ਤੇ ਤੂੰ ਨਹੀਂ ਜੈਸਮੀਨ ਕੋਲਡ ਡਰਿੰਕ ਪੀਣਾ ਤਾਂ ਸਿੰਪਲ ਪੀ ਲੈਣਾ, ਓਕੇ? ਬਰਫ਼ ਨਹੀਂ ਪਾਉਣੀ ਉਹਦੇ ਵਿੱਚ। Capito? ਜੁਬੀ ਨੂੰ ਅਸੀਂ ਤਾਂ ਹੀ ਘੱਟ ਭੇਜ ਦਿੰਦੇ, ਇਹ ਫਿਰ ਨਾ ਬਰਫ਼ ਵਾਲੀਆਂ ਚੀਜ਼ਾਂ ਜ਼ਿਆਦਾ ਖਾ ਲੈਂਦਾ। ਇਟਾਲੀਅਨ ਲੋਕ ਤਾਂ ਨਾ ਸਿਆਲਾਂ 'ਚ ਵੀ ਬਹੁਤ ਬਰਫ਼ ਖਾਂਦੇ ਆ।
ਹਾਏ, ਆਹ ਕਾਹਦਾ ਧੂੰਆਂ ਉੱਡਿਆ ਸੀ? ਜੁਵੀ, ਤੂੰ ਸਾਹ ਲਿਆ ਸੀ ਕਰੀ? ਹਾਂ, ਕਿੰਨਾ ਧੂੰਆਂ ਉੱਡਦਾ। ਕਿੰਨਾ ਟਾਈਮ ਹੋ ਗਿਆ ਵੇਟ ਕਰਦਿਆਂ ਨੂੰ, ਹਜੇ ਤੱਕ ਨਹੀਂ ਗੱਡੀ ਆਈ।
ਆ ਜਾ, ਆ ਜਾ।
ਇਹੀ ਆ। ਹਾਂ, ਉਹਨਾਂ ਨੂੰ ਰਾਹ ਨਹੀਂ ਲੱਭਦਾ ਸੀ।
ਕਿੰਨੀ ਵੱਡੀ ਗੱਡੀ ਲਈ ਫਿਰਦੇ ਆ, ਫਿਰ ਵੀ ਨਹੀਂ ਦਿਖ।
ਆ ਗਏ। ਪੁੱਤ, ਚਿੰਕਵੇ ਪੋਸਤ ਹੁੰਦੀਆਂ ਵਾ।
ਬਹੁਤ ਜਾਣੇ।
ਚਲੋ, ਆ ਗਏ।
A posto. Gli ho detto stai tranquilla, poi ti faccio mandare un messaggino, eh?
Ok. Va bene.
Te le riporto poi a casa io, ok?
Ok ਜੀ। Ok, grazie mille.
Eh? Sì, ok, ciao.
Ciao, arrivederci.
Salutate la mamma.
Ciao, ciao, grazie, ciao.
Sì.
Auguri.
A te.
<laughs> Auguri.
Ciao.
ਚਲ।
ਇਹਨੂੰ ਮਨੇ ਵੀ ਕਿ
ਜੈਸਮੀਨ ਨੂੰ ਅਸੀਂ ਛੱਡਿਆ ਏ ਤੇ ਹੁਣ ਆ ਕੇ ਜੁਵੀ ਵਜਾਉਣ ਲੱਗ ਗਿਆ ਢੋਲਕੀ। ਖੁਸ਼ੀ 'ਚ ਵਜਾਉਣਾ ਏ ਵੀ ਧੀਏ ਗਈ। ਇਹ ਦੀਦੀ ਨਹੀਂ ਕਹਿੰਦਾ, ਬਚਪਨ ਤੋਂ ਹੀ ਉਹਨੂੰ ਨਾ ਧੀਏ ਕਹਿੰਦਾ ਏ। ਕਹਿ ਕੇ ਦਿਖਾਈ ਸਾਰਿਆਂ ਨੂੰ ਇੱਕ ਵਾਰੀ, ਕਿੱਦਾਂ ਕਹਿੰਦਾ ਹੁੰਦਾ?
ਕੀ ਹੈ?
ਧੀਏ। ਇਹਦੇ ਮੂੰਹ ਹੀ ਚੜ ਗਿਆ। ਉੱਦਾਂ ਤਾਂ ਬਾਕੀ ਜਿਵੇਂ ਇਹਦੇ ਤੋਂ ਵੱਡੀਆਂ ਹੁੰਦੀਆਂ ਭੈਣਾਂ, ਉਹਨਾਂ ਨੂੰ ਤਾਂ ਦੀਦੀ ਕਹਿ ਦਿੰਦਾ, ਨਹੀਂ ਇਹ ਧੀਏ ਹੀ ਕਹਿੰਦਾ ਏ। ਪਰ ਇੱਦਾਂ ਵੀ ਰੌਣਕ ਬਹੁਤ ਹੁੰਦੀ ਹੈ ਧੀਆਂ ਦੇ ਨਾਲ ਘਰ ਦੇ ਵਿੱਚ। ਬਹੁਤ ਘੱਟ ਇੱਦਾਂ ਬਾਹਰ ਗਏ ਆ ਬੱਚੇ ਮੇਰੇ ਤੇ ਅੱਜ ਗਈ ਆ ਬਰਥਡੇ ਤੇ। ਘਰ ਦੇ ਵਿੱਚ ਨਾ ਸੁੰਨ ਸਰਾਨ ਹੋਈ ਪਈ ਹੈ। ਨਹੀਂ ਅਸੀਂ ਉਹਦੇ ਕਮਰੇ ਦੇ ਵਿੱਚ ਹੀ ਬੈਠੇ ਹੁੰਦੇ ਹਾਂ ਸਾਰੇ ਜਣੇ। ਬਸ ਢੋਲਕੀ ਨਹੀਂ ਵਜਾਉਣੋਂ ਹਟਦਾ। ਇਹਨੂੰ ਬਹੁਤ ਸ਼ੌਂਕ ਵਾ ਢੋਲ ਵਜਾਉਣ ਦਾ, ਚੁੱਲ੍ਹੇ 'ਚ ਅੱਗ ਮਚਾਉਣ ਦਾ। ਇੰਡੀਆ ਵੀ ਜਦੋਂ ਜਾਂਦਾ, ਇਹੋ ਜਿਹੇ ਕੰਮ ਹੀ ਕਰਦਾ ਰਹਿੰਦਾ। ਜਿੱਦਾਂ ਕਿ ਆਪਾਂ ਕਹਿ ਸਕਦੇ ਧੀਆਂ ਘਰ ਦੀ ਰੌਣਕ ਹੁੰਦੀਆਂ ਵਾ। ਜਦੋਂ ਮੇਰੀ ਵੀ ਮੈਰਿਜ ਹੋਈ ਸੀ ਤਾਂ ਮੇਰੇ ਡੈਡੀ ਬਹੁਤ ਰੋਏ ਸੀਗੇ ਤੇ ਇੱਦਾਂ ਨਾ ਬਹੁਤ ਕਈ ਵਾਰ ਸੋਚਦੇ ਹੁੰਦੇ, ਹਜੇ ਤਾਂ ਬਹੁਤ ਛੋਟੀ ਹੈ, 13 ਸਾਲ ਦੀ ਆ, ਵੀ ਮਾਪਿਆਂ ਲਈ ਬਹੁਤ ਔਖਾ ਹੁੰਦਾ ਜਦੋਂ ਧੀਆਂ ਤੋਰਨੀਆਂ ਪੈਂਦੀਆਂ ਏ। ਚੱਲ ਇਹਨੇ ਤਾਂ ਸਾਡੇ ਕੋਲ ਹੀ ਰਹਿਣਾ ਹੈ ਨਾ। ਲੜਿਆ ਤਾਂ ਨਹੀਂ ਕਰੇਗਾ? ਦੱਸ ਦੇ, ਦੱਸ ਦੇ ਸਾਰਿਆਂ ਨੂੰ ਕਿੱਦਾਂ ਇਹ ਮੈਨੂੰ ਕਹਿੰਦਾ ਹੁੰਦਾ, ਮੰਮਾ ਜਦ ਤੁਸੀਂ ਬੁੱਢੇ ਹੋ ਗਏ ਕੀ ਕਰਿਆ ਕਰੇਗਾ? ਕਹਿੰਦਾ ਮੈਂ ਤੁਹਾਨੂੰ ਖੂੰਡੀ ਨਹੀਂ ਲੈ ਕੇ ਦਿਆ ਕਰਨੀ, ਕਿਉਂਕਿ ਘੂਰਨਾ ਤਾਂ ਪੈਂਦਾ ਬੱਚਿਆਂ ਨੂੰ। ਜਦੋਂ ਮੈਂ ਇਹਨੂੰ ਘੂਰਦੀ ਆ ਨਾ, ਫਿਰ ਇਹ ਮੈਨੂੰ ਇੱਦਾਂ ਦੇ ਤਾਨੇ ਮਿਹਣੇ ਮਾਰਦਾ। ਹੁਣੀ ਟਿੱਡਾ ਜਿਹਾ ਵਾ ਤੇ ਕੁੜੀਆਂ ਕੁੜੀਆਂ ਦੀ ਸੱਚੀ ਉਹਨੇ ਅੱਜ ਤੱਕ ਕੋਈ ਬੋਲਦੀ ਨਹੀਂ, ਮੂਹਰੇ ਜਵਾਬ ਨਹੀਂ ਦਿੰਦੀ, ਜਿੰਨਾ ਮਰਜ਼ੀ ਉਹਨੂੰ ਘੂਰ ਲਈਏ ਆਪਾਂ। ਬਸ ਠੀਕ ਆ। ਇਹ ਗੁੱਸੇ ਹੋ ਗਿਆ, ਕਹਿੰਦਾ ਵੀ ਧੀਆਂ ਨਾਲ ਕਹੀ ਜਾਂਦੇ ਰੌਣਕ ਦੀ। ਨਹੀਂ ਨਹੀਂ ਪੁੱਤ, ਪੁੱਤਾਂ ਨਾਲ ਵੀ ਰੌਣਕ ਹੁੰਦੀ ਆ। ਆਹ ਦੇਖੋ ਮੇਰੇ ਪੁੱਤ ਨਾਲ ਕਿੰਨੀ ਘਰ ਦੇ ਵਿੱਚ ਰੌਣਕ ਵਾ। ਲੜਾਈ ਦੀ ਪੰਡ ਦੇਖ ਲਓ, ਇਹ ਨਾ ਰੁੱਸ ਕੇ ਭੱਜਿਆ ਆ, ਕਹਿੰਦਾ ਐਂ ਕਹੀ ਜਾਂਦੇ ਧੀਆਂ ਨਾਲ ਰੌਣਕ ਹੁੰਦੀ ਆ। ਹੁਣ ਇਹਨੇ ਅਲਮਾਰੀ ਦੇ ਵਿੱਚ ਲੁਕਣਾ। ਨੋ ਜੁਵੀ, ਕੱਪੜੇ ਸਾਰੇ ਖਰਾਬ ਹੋ ਜਾਣੇ ਆ। ਇਹ ਸ਼ੁਰੂ ਤੋਂ ਹੀ ਇੱਦਾਂ ਬਹੁਤ ਗੁੱਸਾ ਕਰ ਜਾਂਦਾ ਜਦੋਂ ਅਸੀਂ ਕਿਸੇ ਦਾ ਬੱਚਾ ਵੀ ਚੱਕ ਲਈਏ। ਐਡਾ ਵੱਡਾ ਹੋ ਗਿਆ, ਹਜੇ ਵੀ ਇਹ ਮਾਈਂਡ ਕਰਦਾ ਹੈ। ਨਹੀਂ ਪੁੱਤ, ਤੇਰੇ ਨਾਲ ਵੀ ਰੌਣਕ ਵਾ, ਬਹੁਤ ਵਾ, ਛੋਟੇ ਬੱਚਿਆਂ ਨਾਲ ਵੀ ਰੌਣਕ ਹੁੰਦੀ ਆ। ਲੈ ਚੱਲ ਠੀਕ ਆ, ਆ ਜਾਓ ਫਿਰ। ਠੀਕ ਆ, ਅੱਜ ਪਾਸਤਾ ਬਣਾਈਏ। ਅੱਜ ਅਸੀਂ ਬਣਾਉਣਾ ਵਾ ਪਾਸਤਾ, ਕਿਉਂਕਿ ਜੈਸਮੀਨ ਨੇ ਡਿਨਰ ਉੱਥੇ ਹੀ ਕਰੇ ਆਉਣਾ। ਉਹ 10, 10:30 ਹੋ ਗਏ ਰਾਤ ਦੇ। ਚਲੋ ਜੀ, ਚੱਲ ਆ ਗਏ।
Buongiorno ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕੱਲ੍ਹ ਵਾਲਾ ਬਲੌਗ ਆਪਣਾ ਰਹਿ ਗਿਆ ਸੀ, ਇਸ ਕਰਕੇ ਅੱਜ ਆਪਾਂ ਮਾਰਨਿੰਗ ਦੇ ਵਿੱਚ ਦੁਬਾਰਾ ਬਲੌਗ ਸਟਾਰਟ ਕੀਤਾ ਵਾ। ਅੱਜ ਹੈਗਾ sabato, Italian 'ਚ ਸ਼ਨੀਵਾਰ ਨੂੰ sabato ਕਹਿ ਦਿੰਦੇ ਆ। ਤੇ ਬੱਚਿਆਂ ਨੂੰ ਅੱਜ ਛੁੱਟੀ ਹੁੰਦੀ ਆ। ਤੇ ਕੱਲ੍ਹ ਜੈਸਮੀਨ compleanno ਤੇ ਵੀ ਗਈ ਸੀਗੀ ਆਪਣੀ ਫਰੈਂਡ ਦੇ, ਤੇ ਰਾਤ ਕਾਫੀ ਲੇਟ ਆਈ ਆ, ਤੇ ਇਸ ਕਰਕੇ ਹਜੇ ਸੁੱਤੀ ਪਈ ਆ। ਦੂਸਰਾ ਸਾਡਾ ਸ਼ੈਤਾਨ ਉੱਠ ਖੜਿਆ, ਉਹ ਹੁਣ ਅੱਗ ਮਚਾਉਣ ਗਿਆ ਹੋਇਆ, ਉਹਨੂੰ ਬਹੁਤ ਅੱਗ ਦੀ ਆ। ਤੇ ਇਹਨੂੰ ਮੈਨੂੰ ਹੁੰਦਾ ਵੀ ਚੱਲ ਰੈਸਟ ਕਰ ਲੈਣ ਦੇ ਛੁੱਟੀ ਵਾਲੇ ਦਿਨ, ਕਿਉਂਕਿ ਇਹਦੀ ਪੜ੍ਹਾਈ ਵੀ ਥੋੜ੍ਹੀ ਜਿਹੀ ਜ਼ਿਆਦਾ ਵਾ, ਰਾਤ ਨੂੰ ਪੜ੍ਹਦੀ ਵੀ ਆ। ਤੇ ਬਾਕੀ ਤੁਹਾਨੂੰ ਪਤਾ ਧੀਆਂ ਨੂੰ ਤਾਂ ਮਾਂ ਬਾਪ ਦੇ ਸਿਰ 'ਤੇ ਹੀ ਐਸ਼ਾਂ ਹੁੰਦੀਆਂ ਵਾ, ਜਿਵੇਂ ਸਾਨੂੰ ਵੀ ਸੀਗੀਆਂ। ਅਸੀਂ ਵੀ ਛੁੱਟੀ ਵਾਲੇ ਦਿਨ ਮੰਮੀ ਦੇ ਸਿਰ 'ਤੇ ਉੱਠਦੇ ਨਹੀਂ ਹੁੰਦੇ ਸੀਗੇ, ਤੇ ਪਤਾ ਹੀ ਹੁੰਦਾ ਸੀਗਾ ਵੀ ਰਜਾਈਆਂ 'ਚ ਪਿਆ ਨੂੰ ਠੰਡ ਦੇ ਵਿੱਚ ਚਾਹ ਪਾਣੀ ਮਿਲ ਜਾਣਾ ਏ। ਇਸੇ ਤਰ੍ਹਾਂ ਹੁਣ ਇਹਨੂੰ ਆ ਨਾ ਹੁੰਦਾ ਹੀ ਆ। ਬਾਕੀ ਜਦੋਂ ਆਪਣੀ ਮੈਰਿਜ ਹੋ ਜਾਂਦੀ ਆ, ਫਿਰ ਆਪਣੀ ਬਹੁਤ ਜ਼ਿਆਦਾ ਰਿਸਪੋਂਸੀਬਿਲਟੀ ਵੱਧ ਜਾਂਦੀ ਆ। ਹੁਣ ਮੈਂ 5:45 ਵਜੇ ਉੱਠ ਖੜ੍ਹਦੀ ਹਾਂ, ਕਈ ਵਾਰ 5:30 ਵੀ ਉੱਠਦੀ ਹਾਂ, ਤੇ ਕਿਸੇ ਟਾਈਮ ਹੁੰਦਾ ਸੀਗਾ 9-10 ਵਜੇ ਤੱਕ ਵੀ ਹੋਣਾ ਵੀ ਕੋਈ ਗੱਲ ਨਹੀਂ, ਪਏ ਰਹਿੰਦੇ ਹਾਂ। ਇਹ ਹੁੰਦਾ ਕੁੜੀਆਂ ਦੀ ਲਾਈਫ ਵੀ ਮੈਰਿਜ ਤੋਂ ਬਾਅਦ ਬਹੁਤ ਚੇਂਜ ਹੋ ਜਾਂਦੀ ਆ। ਤੇ ਉੱਧਰ ਸਾਡਾ ਢੋਲਕੀ ਮਾਸਟਰ ਵੀ ਆ ਗਿਆ, ਪਹਿਲਾਂ ਥੱਲੇ ਅੱਗ ਮਚਾਉਣ ਗਿਆ ਹੋਇਆ ਸੀ, ਤੇ ਹੁਣ ਇਹ ਸਵੇਰੇ ਸਵੇਰੇ ਢੋਲ ਵੀ ਵਜਾਉਣ ਲੱਗ ਗਿਆ ਆ ਕੇ। ਇਹ ਉੱਠ ਖੜਦਾ, ਇਹਨੂੰ ਕੋਈ ਪ੍ਰੋਬਲਮ ਨਹੀਂ, ਇਹ ਬਹੁਤ ਜਲਦੀ ਉੱਠ ਖੜਦਾ। Buongiorno, buongiorno amore mio। School ਵਾਲੇ ਦਿਨ ਨਹੀਂ ਉੱਠਦਾ ਹੈਗਾ। ਕਿਹਦੇ ਕਿਹਦੇ ਬੱਚੇ ਇਦਾਂ ਕਰਦੇ ਆ, ਖਾਸ ਕਰਕੇ ਮੁੰਡੇ? ਚੱਲ ਢੋਲਕੀ ਵਜਾ ਦੇ ਸਵੇਰੇ ਸਵੇਰੇ, ਡਮ ਡਮ ਕਰਦੇ ਕਰਦੇ। ਆਉਂਦੀ ਹੋਈ ਨਹੀਂ ਇਹਨੂੰ ਢੋਲਕੀ ਵਜਾਉਣੀ, ਹੈ ਨਾ? ਹਾਂ, ਇਟਲੀ 'ਚ ਇੱਦਾਂ ਹੀ ਰਹਿਣਾ, ਖੰਘ ਖੰਘ। Aspetta, ਤੁਹਾਨੂੰ ਆਪਾਂ ਇਟਲੀ ਦਾ ਮੌਸਮ ਵੀ ਚੈੱਕ ਕਰਾਉਂਦੇ ਹਾਂ। ਬਹੁਤ ਸੋਹਣਾ ਮੌਸਮ ਅੱਜ, ਧੁੱਪ ਨਿਕਲੀ ਹੋਈ ਆ ਪਰ ਹਵਾ ਚੱਲਦੀ ਆ। ਹਵਾ ਇਦਾਂ ਸਰਦੀਆਂ ਦੇ ਵਿੱਚ ਹਵਾ ਇਦਾਂ ਹੀ ਚੱਲਦੀ ਰਿਹਾ ਕਰਨੀ ਆ। ਇਹ ਸਾਰਾ ਆਪਣੇ ਘਰ ਦੇ ਮਗਰ ਜੈਤੂਨ ਲੱਗਿਆ ਹੋਇਆ, ਲੀਵੇ ਲੱਗੇ ਆ, ਤੇ ਇਹ ਸਾਰੇ ਲੀਵੇ ਝਾੜਨੇ ਵੀ ਅੱਜ। ਮੈਨੂੰ ਆਹ ਬਹੁਤ ਸੋਹਣੇ ਦਰਖਤ ਲੱਗਦੇ ਜਿਹੜੇ ਆ ਛਤਰੀ ਵਾਲੇ ਲੱਗੇ ਆ, ਆਪਣੇ ਘਰ ਦੇ ਅੱਗੇ ਵੀ ਕਾਫੀ ਲੱਗੇ ਆ। ਡਾਇਨਾਸੌਰ, ਹਾਂ, ਇੱਕ ਆਹ ਦਰਖਤ ਵਾ, ਇਦਾਂ ਇਹਨਾਂ ਨੂੰ ਲੱਗਦਾ ਹੁੰਦਾ ਜਿਵੇਂ ਡਾਇਨਾਸੌਰ ਹੁੰਦਾ। ਇਟਾਲੀਅਨ ਚ ਕੀ ਕਹਿੰਦੇ ਆ? ਫੇਰ ਉਹੀ ਕਿਹਾ ਨਾ ਮੈਂ। ਤੇ ਸਾਡੇ ਘਰਾਂ ਕੋਲੇ ਥੋੜ੍ਹੇ ਜਿਹੇ ਇਟਾਲੀਅਨ ਵੀ ਰਹਿੰਦੇ ਆ। ਹੁਣ ਆਪਾਂ ਜੁਬੀ ਨੂੰ ਮਚਾ ਕੇ ਦਿੰਨੇ ਅੱਗ, ਕਿਉਂਕਿ ਅੱਜ ਵੀ ਠੰਡ ਹੈਗੀ, ਉੱਦਾਂ ਧੁੱਪ ਵਾ। ਫਿਰ ਅੱਜ ਸਾਰਾ ਦਿਨ ਇੱਥੇ ਬੈਠਾ ਰਹੂ, ਛੁੱਟੀ ਆ। ਕਿਹਨੂੰ? ਗੱਤੇ ਨੂੰ। ਪਹਿਲਾਂ ਆਪਾਂ ਜਿਹੜਾ ਉਦਣ ਚੁੱਲ੍ਹਾ ਬਣਾਇਆ ਸੀ, ਮੈਨੂੰ ਜੁਬੀ ਨੇ ਚੁੱਲ੍ਹਾ ਬਣਾ ਕੇ ਦਿੱਤਾ ਸਾਗ ਬਣਾਉਣ ਲਈ। ਉਹ ਵੀਡੀਓ ਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਸਾਰਿਆਂ ਦਾ ਦਿਲੋਂ ਧੰਨਵਾਦ। ਇਹ ਜਿਹੜਾ ਚੁੱਲ੍ਹਾ ਬਣਾ ਕੇ ਦਿੱਤਾ, ਇਹ ਮੇਰੇ ਪੁੱਤ ਨੇ ਬਣਾ ਕੇ ਦਿੱਤਾ ਸੀ ਮੈਨੂੰ, ਹੈ ਨਾ? ਤੇ ਆਪਾਂ ਪਹਿਲਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ। ਤੇ ਫਿਰ ਆਪਾਂ ਅੱਜ ਸਾਰਾ ਦਿਨ ਇੱਥੇ ਹੀ ਬੈਠਾਂਗੇ, ਇੱਥੇ ਹੀ ਕਈ ਵਾਰ ਅਸੀਂ ਖਾਣਾ ਖਾ ਲਈਦਾ। ਹੁਣ ਮੈਂ ਪਾ ਕੇ ਆਉਂਦੀ ਹਾਂ ਕੱਪੜੇ ਸੁੱਕਣੇ, ਕਿਉਂਕਿ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਬਾਕੀ ਮੈਂ ਜ਼ਿਆਦਾਤਰ sabato ਵਾਲੇ ਦਿਨ ਕੱਪੜੇ ਧੋਨੀ ਹੁੰਦੀ ਆ। ਘਰ ਸਾਡਾ ਉੱਪਰ ਵਾ, ਇਹ ਸਾਡੇ ਜਿਵੇਂ ਕਹਿ ਸਕਦੇ ਆ ਥੱਲੇ ਜਗ੍ਹਾ ਬਣੀ ਹੋਈ, ਇੱਧਰ ਇੱਕ ਅੱਗ ਸੇਕਣ ਵਾਸਤੇ ਬਣਿਆ ਹੋਇਆ ਵਾ। ਇੱਧਰਲੀ ਸਾਈਡ ਕਿਚਨ ਵਾ, ਪਿਛਲੀ ਸਾਈਡ ਹੈਗਾ ਵਾ ਪਾਰਟੀ ਹਾਲ ਬਣਿਆ। ਉਹ ਵੀ ਆਪਾਂ ਜਦੋਂ ਹੋਮ ਟੂਰ ਵਾਲਾ ਬਲੌਗ ਬਣਾਵਾਂਗੇ ਨਾ ਪ੍ਰੋਪਰ, ਉਹਦੇ ਵਿੱਚ ਮੈਂ ਤੁਹਾਨੂੰ ਸਾਰਾ ਘਰ ਦਿਖਾਉਂਗੀ। ਉਹ ਵੀ ਆਪਾਂ ਬਲੌਗ ਜਲਦੀ ਬਣਾਵਾਂਗੇ। ਤੇ ਉੱਪਰ ਸਾਡੀ ਹੈਗੀ ਰਿਹਾਇਸ਼, ਉੱਪਰ ਘਰ ਵਾ, ਉੱਥੇ ਅਸੀਂ ਰਹਿੰਦੇ ਹਾਂ। ਤੇ ਹੁਣ ਆਪਾਂ ਪਾ ਦਈਏ ਪਹਿਲਾਂ ਕੱਪੜੇ ਸੁੱਕਣੇ। ਵੈਸੇ ਧੁੱਪ ਹੈਗੀ ਆ, ਕੱਪੜੇ ਵਧੀਆ ਸੁੱਕ ਜਾਣਗੇ, ਬਸ ਇੰਨਾ ਕੁ ਹਵਾ ਚੱਲਦੀ ਹੈ ਠੰਡੀ ਠੰਡੀ। ਕੱਪੜੇ ਵੀ ਧੋ ਕੇ ਸੁੱਕਣੇ ਪਾ ਤੇ ਇੱਥੋਂ ਸਿੱਧੀ ਧੁੱਪ ਪੈਂਦੀ ਹੈ, ਸੂਰਜ ਬਿਲਕੁਲ ਸਾਹਮਣੇ ਆ ਘਰ ਦੇ ਬੈਕ ਸਾਈਡ ਤੇ। ਇੱਥੇ ਬਹਿ ਕੇ ਹੁਣ ਥੋੜਾ ਟਾਈਮ ਅਸੀਂ ਧੁੱਪ ਵੀ ਸੇਕਣੀ ਆ ਤੇ ਸੂਰਜ ਬਿਲਕੁਲ ਸਾਹਮਣੇ ਪੈਂਦਾ ਏ। ਹੁਣ ਆਪਣੇ ਘਰਾਂ ਦੇ ਮੂਹਰੇ ਲੀਵੇ ਝਾੜਨੇ ਨਾ, ਉੱਧਰ ਸਾਰੇ ਝਾੜ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿਹੜੇ। ਉਹ ਵੀ ਸਾਡੀ ਇੱਧਰ ਮਾਲਕਾਂ ਦੀ ਜ਼ਮੀਨ ਵਾ, ਉਹ ਵੀ ਸਾਰੇ ਲੀਵੇ ਆ। ਤੇ ਟਰੈਕਟਰ ਵੀ ਆਉਣੇ ਸ਼ੁਰੂ ਹੋ ਗਏ, ਇੱਕ ਟਰੈਕਟਰ ਆਉਂਦਾ ਏ। ਫਿਰ ਹੁਣ ਜਿਹੜੇ ਸਾਡੇ ਘਰ ਦੇ ਅੱਗੇ ਥੋੜ੍ਹੇ ਬੂਟੇ ਲੱਗੇ ਆ ਤੇ ਬੈਕ ਸਾਈਡ ਤੇ ਵੀ ਆ ਤੇ ਸੜਕ ਤੋਂ ਉੱਧਰਲੀ ਸਾਈਡ ਵੀ ਆ। ਇਹ ਸਾਰੇ ਲੀਵੇ ਝਾੜਨੇ, ਇਹ ਵੀ ਤੁਹਾਨੂੰ ਦਿਖਾਵਾਂਗੇ ਅੱਜ। ਤੁਹਾਨੂੰ ਦੱਸਦੇ ਸਾਡੇ ਮਾਲਕਾਂ ਦੀ ਜ਼ਮੀਨ ਕਿੱਥੋਂ ਤੱਕ ਵਾ। ਇੱਥੇ ਇੱਕ ਮੋਟਰ ਦਿਸਦੀ ਹੋਊਗੀ, ਉਹ ਉੱਥੋਂ ਤੱਕ ਸਾਰੀ ਸਾਡੇ ਮਾਲਕਾਂ ਦੀ ਜ਼ਮੀਨ ਹੈ, ਇੱਧਰ ਵੀ ਤੇ ਉੱਧਰਲੀ ਸਾਈਡ ਵੀ। ਉਹ ਤੁਹਾਨੂੰ ਸਾਰਾ ਆਪਾਂ ਫੁੱਲ ਬਲੌਗ ਦਿਖਾਵਾਂਗੇ ਵੀ ਕੀ ਕੀ ਸਾਡੇ ਮਾਲਕ ਦਾ ਕੰਮ ਆ, ਕੀ ਕੀ ਬਿਜਾਈ ਕਰਦੇ ਆ। ਹੁਣ ਆਪਣੇ ਲੀਵੇ ਹੋ ਗਏ ਝਾੜਨੇ ਸ਼ੁਰੂ ਸਾਰੇ। ਰੇਤੋ ਆ ਗਈ ਤੇ ਦਿਖਾਉਂਦੇ ਤੁਹਾਨੂੰ ਸਾਡਾ ਮਾਲਕ, ਇਹ ਹੱਥ ਨਾਲ ਲੀਵੇ ਝਾੜੀ ਜਾਂਦਾ, ਇਹਨਾਂ ਤੋਂ ਵਿਹਲੇ ਨਹੀਂ ਬੈਠਿਆ ਜਾਂਦਾ। ਦੇਖੋ, ਇਹਨੇ ਇੱਦਾਂ ਹੱਥ ਨਾਲ ਤੋੜੀ ਜਾਣੇ ਆ, ਉੱਧਰ ਜਿਹੜੇ ਆ ਮਸ਼ੀਨ ਨਾਲ ਝਾੜਦੇ ਆ ਲੀਵੇ। ਹੁਣ ਫਿਰ ਜੈਤੂਨ ਦਾ ਤੇਲ ਕੱਢਣ ਹੋਣਗੇ ਬਾਅਦ ਚੋਂ। ਦੇਖੋ, 80-90 ਸਾਲ ਦਾ ਇਹ ਕੰਮ ਪੂਰਾ ਕਰਦਾ। ਇਹ ਆਹ ਪੱਲੀ ਦੇ ਉੱਪਰ ਸੁੱਟਦੇ ਆ ਲੀਵੇ। ਜਿਵੇਂ ਇੱਥੇ ਬਾਰੀ ਵਿੱਚ ਦੀ ਇਹਨਾਂ ਨੂੰ ਵੇਖੀ ਜਾਂਦਾ ਸਾਰਿਆਂ ਨੂੰ। 5 ਵਜੇ ਛੁੱਟੀ ਹੋ ਜਾਂਦੀ ਹੈ ਨਾ, ਹੁਣ ਚੱਲੇ ਆ ਸਾਰੇ। ਹਥੌੜਾ ਚੱਕ ਕੇ ਪੰਗੇ ਲੈਣ ਆ ਗਿਆ। ਆਲੇ ਪੈਪ ਲੱਗਦੇ ਉਹਨਾਂ ਨੂੰ ਹਨਾ, ਇਹਦੇ ਵਿੱਚ ਦੀ ਫਿਰ ਹਵਾ ਜਿਹੀ ਜਾਂਦੀ ਹੈ, ਫਿਰ ਹੱਥ ਜਿਹੇ ਹਿਲਦੇ ਆ। ਉਹ ਕਿੱਥੇ ਆ ਹੱਥ ਜਿਹੇ? ਆਹ ਦੇ ਪਏ। ਲਾਈਟ ਔਨ ਕਰ ਪਹਿਲਾਂ। ਸੌ ਦੀ। ਆਹ ਕਾਹਤੋਂ ਇੱਕ ਕਵਰ ਕੀਤਾ ਪਾਪਾ ਨੇ?
ਓਏ ਓਏ ਓਏ।
ਭਾਰੇ ਬਹੁਤ ਹੁੰਦੇ ਇਹ ਜੁਵੀ।
ਨਹੀਂ, ਭਾਰੇ ਨਹੀਂ,
ਹਾਏ, ਕਿਵੇਂ ਚੱਕ ਲੈਂਦੇ ਇਹ? ਚੱਲ ਚੱਕ।
ਆਇਆ ਆਇਆ ਕਰ ਦੇ।
ਉਹਦੇ ਨਾਲ ਕਰਨਾ ਪੈਣਾ ਪ੍ਰੈਸ਼ਰ ਨਾਲ। ਚੱਲ ਉੱਥੇ ਲੈ ਜਾ ਕੇ ਕਰਕੇ।
ਕੇ ਲਾ ਕੇ ਮੈਂ ਦਿੰਦੇ ਆ ਨਾ।
ਦਾਦੀ ਤੈਨੂੰ ਕਿੱਦਾਂ ਇਹਦੇ ਨਾਲ ਲੀਵੇ ਝਾੜਦੇ ਆ। ਚੱਲ ਜੋੜ ਕੇ ਦੇਖ, ਜੁੜਦਾ ਏ?
ਕਰਨਾ ਪੈਣਾ।
ਜੋੜ ਕੇ ਦੇਖ ਪਹਿਲਾਂ ਕਿਵੇਂ ਹੋਊਗਾ।
ਸਟਾਰਟ ਕਰਨਾ ਪੈਣਾ।
ਫਿਰ ਕੀ ਹੁੰਦਾ ਏ?
ਫਿਰ ਹਵਾ ਹੋਊਗੀ ਫਿਰ।
ਅੱਛਾ, ਪਤਾ ਫਿਰ ਤੈਨੂੰ ਹਨਾ। ਇਹ ਹਵਾ ਵਾਲਾ ਏ, ਇਹਦੇ ਵਿੱਚ ਹਵਾ ਭਰੀ ਆ।
ਜੋੜ ਕੇ ਲਾ ਲਾ।
ਅੱਛਾ, ਇੱਕ ਉਹਦੇ ਚ ਲੱਗਣਾ, ਇੱਕ ਇੱਧਰ,
ਕਾਏ।
ਇੱਕ ਇੱਥੇ। ਉਹ ਚੱਲ ਪਏ, ਚੱਲ ਪਏ ਹੱਥ ਜੇ ਚੱਲ ਪਏ। ਹੈ ਕਹਿੰਦੀ ਲੈ ਟਰੈਕਟਰ ਤਾਂ ਜੇ ਵੀ ਬੰਦ ਆ, ਟਰੈਕਟਰ ਚੱਲੂਗਾ ਫੇਰ ਆ। ਮੈਂ ਚੱਕ ਕੇ ਦੇਖਿਆ, ਭਾਰਾ ਬਹੁਤ ਆ। ਵੀ ਕਿੱਦਾਂ ਇੰਨਾ ਭਾਰਾ ਚੱਕ ਕੇ ਨਾ ਲੀਵੇ ਝਾੜਦੇ। ਹਾਂ, ਇਦਾਂ ਲੀਵਿਆਂ ਤੇ ਵੱਜਦਾ, ਇਦਾਂ ਝੜਦੇ ਆ।
ਆਏ ਮੇਰੇ ਹੱਥ ਫੜ ਲਿਆ।
ਇਦਾਂ ਪੱਲੀਆਂ ਵਿਛਾਈਆਂ, ਇਹਦੇ ਤੇ ਡਿੱਗਦੇ ਲੀਵੇ, ਫਿਰ ਇਕੱਠੇ ਕਰਨੇ ਆ। ਤੇ ਜੂਸ ਦੇਖੋ ਕਿੰਨਾ ਨਿਕਲਣਾ।
ਲਾਬੂ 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 ਲਾ।
ਆਹ ਉਹਦੇ ਦੇਖ,
ਜੇ ਜੂਸ ਆ ਤਾਂ ਪੀ ਲਓ।
ਤੇਲ ਇਹਦੀ ਗਿੜਕ 'ਚ ਹੁੰਦਾ ਉਹ ਪੱਕਾ।
ਨਹੀਂ।
ਕਾਹਦੇ 'ਚ? ਇਹਨੂੰ ਲੱਗਿਆ ਥੋੜੇ ਜਿਹੇ ਗ੍ਰੀਨ ਤੇ ਨਾਲ ਹੀ ਦੂਜੇ ਰੈੱਡ ਜੇ ਹੈ।
ਆ ਸਾਰੇ ਸਾਰੇ ਸੱਟ ਦੋ। ਸਾਰੇ ਨਾਲੇ ਉਹਨਾਂ ਨੂੰ ਲੋੜ ਨਹੀਂ ਪਊਗੀ।
ਇਹ ਹੁਣ ਰਾਤ ਦੀ ਡਿਊਟੀ ਜੁਬੀ ਦੀ ਆ, ਇਹਨੇ ਰਾਤ ਨੂੰ ਕੰਮ ਕਰਨਾ ਏ ਲੀਵੇ ਤੋੜਨ ਦਾ, ਹਨਾ। ਪੱਲੀਆਂ ਵਿਛਾਤੀਆਂ ਦੇ ਵਾਸਤੇ, ਪਾਪਾ ਇਹਦੇ ਡਿਊਟੀ ਕਰ ਗਏ, ਹਨਾ ਜੁਬੀ? ਕਿੰਨੇ ਵਜੇ ਰੋਟੀ ਲੈ ਕੇ ਆਵਾਂ ਤੇਰੀ ਮੈਂ?
ਪਤਾ ਮੈਨੂੰ ਕੀ ਪਤਾ, ਤੁਹਾਨੂੰ ਪਤਾ।
ਦੱਸ। ਹੋ ਇਹਦਾ ਮੰਜਾ ਪਿਆ ਉਹ ਉੱਥੇ ਰੱਖਿਆ, ਇਹਨੇ ਇਹਦੇ ਤੇ ਸੌਂ ਜਾਣਾ ਹੈ। ਰਜਾਈ ਲਿਆ ਕੇ ਦਿੰਨੀ ਹੈ, ਠੀਕ ਹੈ। ਰੋਟੀ 'ਚ ਕੀ ਲੈ ਕੇ ਆਵਾਂ ਅੱਜ, ਦੱਸ? ਇਹ ਹੱਥਾਂ ਨਾਲ ਹੀ ਤੋੜ ਦੇਣੇ ਨੇ ਸਾਰੇ। ਹਰੇ ਬਹੁਤ ਘੱਟ ਵਾ, ਆਂਦੇ ਆ ਹਰੇ ਵੀ ਆ। ਇਹ ਵੈਸੇ ਵੀ ਖਾਦੇ ਵੀ ਜਾਂਦੇ ਆ, ਹੁਣ ਨਹੀਂ ਜਿਵੇਂ ਹੁਣ ਤਾਂ ਕੌੜਾ ਹੋਊਗਾ, ਖਾ ਕੇ ਦੇਖ। ਇਹ ਤੈਨੂੰ ਕੱਢ ਦੇ। ਨਮਕ ਚ ਭਿਉਂਤੇ ਹੁੰਦੇ ਉਹ ਮਿਲਦੇ। ਦੇਖੀ, ਚੰਗਾ ਹੈ ਖਾਣਾ, ਪਤਾ ਤੈਨੂੰ, ਨੈਚੁਰਲ ਆ। ਮੂੰਹ ਦੇਖ ਆ ਤੈਨੂੰ। ਚੱਲ ਆ ਜਾਓ।
ਕੀ ਆ ਮਾਮਾ ਤੁਸੀਂ?
ਇੱਧਰ ਸਾਰੇ ਝਾੜੇ ਗਏ ਲੀਵੇ, ਇੱਧਰਲੇ ਰਹਿ ਗਏ। ਇੱਧਰਲੇ ਮੀਂਹ ਵੀ ਆ ਗਿਆ ਨਾ, ਥੋੜਾ ਥੋੜਾ ਮੀਂਹ ਵੀ ਪਈ ਜਾਂਦਾ ਹੈ। ਇਹਨੂੰ ਵੀ ਕਾਫੀ ਲੱਗੇ ਆ, ਵਿੱਚ ਵਿੱਚ ਕਾਲੇ ਅੰਗੂਰਾਂ ਵਰਗੇ ਆ ਤੇ ਵਿੱਚ ਹਰੇ ਵੀ ਆ।
ਇਸ ਵਾਰ ਜਿਹੜਾ ਵਾ ਲੀਵਿਆਂ ਦਾ ਝਾੜ ਬਹੁਤ ਘੱਟ ਵਾ। ਪਹਿਲਾਂ ਤਾਂ ਬਹੁਤ ਜ਼ਿਆਦਾ ਇੱਦਾਂ ਲੀਵੇ ਭਰੇ ਹੁੰਦੇ ਸੀ, ਬਹੁਤ ਜ਼ਿਆਦਾ ਲੀਵੇ ਟੁੱਟਦੇ ਹੁੰਦੇ ਆ, ਬਾਹਰੋਂ ਵੀ ਜਾਣੀ ਕਿ ਬੁਲਾਉਣੇ ਪੈਂਦੇ ਹੁੰਦੇ ਆ ਬੰਦੇ। ਇਸ ਸਾਲ ਇਹਨਾਂ ਨੇ ਆਪ ਹੀ ਝਾੜ ਲਏ ਤੇ ਇਸ ਕਰਕੇ ਇਸ ਵਾਰ ਤੇਲ ਜਿਹੜਾ ਮਹਿੰਗਾ ਵੀ ਹੋ ਗਿਆ ਵਾ। ਇੱਧਰ ਤਾਂ ਜਿਵੇਂ ਕਿ ਕਹਿ ਰਹੇ ਆ 10 ਐਰੋ ਨੂੰ ਲੀਟਰ ਕਹਿੰਦੇ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਜਦੋਂ ਤੁਸੀਂ ਲੀਵਿਆਂ ਦਾ ਓਰੀਜਨਲ ਤੇਲ ਲੈਂਦੇ ਹੋ, ਤੁਹਾਡੇ ਵੱਲੀ ਕਿੰਨਾ ਮਹਿੰਗਾ ਮਿਲਦਾ ਵਾ। ਸਾਡੇ ਵੱਲੀ ਕਾਫੀ ਮਹਿੰਗਾ ਹੋ ਜਾਂਦਾ। ਚਲੋ ਸਾਨੂੰ ਤਾਂ ਮਿਲ ਜਾਂਦਾ ਮਾਲਕਾਂ ਵੱਲੋਂ। ਜਿਹੜਾ ਜੈਤੂਨ ਦਾ ਤੇਲ ਹੁੰਦਾ ਲੀਵਿਆਂ ਦਾ, ਇਹ ਬਹੁਤ ਵਧੀਆ ਵਾ ਖਾਣ ਵਾਸਤੇ ਵੀ। ਇਟਾਲੀਅਨ ਲੋਕ ਜ਼ਿਆਦਾਤਰ ਇਹਨੂੰ ਕੱਚਾ ਖਾਂਦੇ ਆ ਤੇ ਆਪਾਂ ਪਕਾ ਵੀ ਲਈਦੇ। ਮੈਂ ਵੀ ਕਈ ਵਾਰ ਸਬਜ਼ੀ ਬਣਾ ਲੈਂਦੀ ਆ। ਜੇਕਰ ਆਪਣੇ ਮੋਢੇ ਵਗੈਰਾ ਦਰਦ ਕਰਦੇ ਆ, ਗੋਡੇ, ਕਈ ਵਾਰ ਮੇਰੇ ਵੀ ਗੋਡੇ ਦੁਖਣ ਲੱਗ ਜਾਂਦੇ ਆ, ਫਿਰ ਜੇ ਆਪਾਂ ਉਹਦੀ ਮਸਾਜ ਕਰ ਲਈਏ ਤਾਂ ਬਹੁਤ ਜਲਦੀ ਆਪਾਂ ਨੂੰ ਆਰਾਮ ਆ ਜਾਂਦਾ ਏ। ਇਸ ਕਰਕੇ ਮਹਿੰਗਾ ਵੀ ਆ ਤੇ ਬਹੁਤ ਵਧੀਆ ਵਾ। ਜ਼ਿਆਦਾਤਰ ਇੱਥੇ ਇਟਾਲੀਅਨ ਲੋਕ ਲੀਵਿਆਂ ਦਾ ਹੀ ਤੇਲ ਵਰਤਦੇ ਆ, ਜੈਤੂਨ ਦਾ। ਤੇ ਮੈਂ ਵੀ ਹੁਣ ਕਾਫੀ ਸਾਲ ਹੋ ਗਏ ਜ਼ਿਆਦਾਤਰ ਜੈਤੂਨ ਦਾ ਤੇਲ ਹੀ ਆਪਾਂ ਵਰਤੀਦਾ ਵਾ। ਅਸੀਂ ਅੱਜ ਕਰਨੀ ਆ ਸਾਡੀ ਲੋਰਤੋ ਦੀ ਸਫਾਈ, ਜਿਹੜੀਆਂ ਆਪਣੇ ਸਬਜ਼ੀਆਂ ਬੀਜੀਆਂ ਹੋਈਆਂ ਵਾ। ਪਾਲਕ ਦੇ ਵਿੱਚ ਵੀ ਬਹੁਤ ਘਾਹ ਹੋਇਆ ਹੋਇਆ ਏ। ਮੈਂ ਤੇ ਮੇਰਾ ਪੁੱਤ ਕਰਾਂਗੇ ਅੱਜ ਸਾਰੀ, ਪਹਿਲਾਂ ਇਹਦੀ ਵੀ ਸਫਾਈ, ਉੱਪਰ ਘਰ ਦੀ ਵੀ ਕਰ ਆਂਦੀ। ਤੇ ਮੇਥਿਆਂ ਦੇ ਵਿੱਚ ਤਾਂ ਘਾਹ ਕੱਢਣ ਦੀ ਲੋੜ ਨਹੀਂ, ਕਾਫੀ ਵੱਡੇ ਹੋ ਗਏ। ਸਾਗ 'ਚ ਵੀ। ਹਾਂਜੀ ਪੁੱਤ, ਆਹ ਧਨੀਆ ਵਿੱਚ ਥੋੜਾ ਹੋਇਆ, ਘਾਹ ਜ਼ਿਆਦਾ ਹੋ ਗਿਆ। ਇਹ ਵੀ ਆਪਾਂ ਸਾਰਾ ਕਲੀਨ ਕੀਤਾ ਵਾ, ਥੋੜਾ ਰਹਿ ਗਿਆ ਹੁਣ। ਧਨੀਆ ਬਹੁਤ ਸੋਹਣਾ ਹੋ ਗਿਆ, ਪਰ ਧਨੀਏ ਦੇ ਬੀ ਘੱਟ ਉੱਠੇ ਸੀ ਤੇ ਜਿਵੇਂ ਕਹਿ ਸਕਦੇ ਘਾਹ ਵਾਲਾ ਉੱਠ ਖੜਿਆ। ਆਹ ਘਾਹ ਬਹੁਤ ਭੈੜਾ ਵਾ, ਤੇ ਜਿਵੇਂ ਕਿ ਮੇਰੇ ਹੱਥਾਂ ਤੇ ਹੁਣ ਵੀ ਖੁਰਕ ਲੜੀ ਜਾਂਦੀ ਆ। ਗੁਆਂਤੀਆਂ ਨਹੀਂ ਨਾ ਪਾਈਆਂ। ਛੁੱਟੀ ਵਾਲੇ ਦਿਨ ਆਪਾਂ ਕਰਦੇ ਹੁੰਦੇ ਆ ਘਰ ਦਾ ਕੰਮ ਸਾਰਾ, ਹਨਾ ਵੀ। ਫਿਰ ਆਪਾਂ ਸੰਡੇ ਵਾਲੇ ਦਿਨ ਕਰਦੇ ਹੁੰਦੇ ਇੰਜੋਏ। ਪਾਲਕ ਦੇ ਵਿੱਚ ਵੀ ਨਾ ਥੋੜਾ ਥੋੜਾ ਧਨੀਆ ਹੋਇਆ ਹੋਇਆ ਵਾ। ਹੁਣ ਆਪਾਂ ਇਹਨਾਂ ਨੂੰ ਭੁਰਜੀ ਬਣਾ ਕੇ ਦੇਵਾਂਗੇ ਪਾਲਕ ਤੇ ਮੇਥੇ ਵਾਲੀ। ਗੁੱਡ ਬੁਆਏ ਪੁੱਤ, ਦੇਖ ਕੇ ਧਨੀਆ ਨਾ ਪੱਟਦੀਂ, ਧਨੀਆ ਦੇ ਵਿੱਚ ਧਨੀਆ ਵੀ ਆ।
ਮੈਨੂੰ ਦੱਸਦਾ।
ਸਹੀ ਆ, ਓਕੇ। ਮੈਂ ਤੇ ਜੂਵੀ ਥੱਲੇ ਕੰਮ ਕਰਦੇ ਸੀ, ਘਾਹ ਕੱਢ ਕੇ ਆਏ ਆ ਤੇ ਜੈਸਮੀਨ ਨੇ ਉੱਪਰ ਕੇਕ ਬਣਾਇਆ ਮੇਰੀ ਬੇਟੀ ਨੇ। ਇਹਨੂੰ ਬਹੁਤ ਸ਼ੌਂਕ ਵਾ ਕੁਕਿੰਗ ਦਾ। ਤੇ ਆਪਾਂ ਬਾਅਦ ਚੋਂ ਖਾਂਦੇ, ਨਾਲ ਕੌਫੀ ਬਣਾਉਂਦੇ, ਫਿਰ ਤੁਹਾਨੂੰ ਟੇਸਟ ਕਰਕੇ ਦੱਸੂ ਕਿੱਦਾਂ ਦੇ ਬਣੇ। ਕੀ ਕੀ ਪਾਏ ਵਿੱਚ? ਉਹ ਵੀ ਪਾਈ ਟੂਟੀ ਫਰੂਟੀ? ਅੱਛਾ, ਉਹ ਵੀ ਪਾਈ ਆ। ਦੇਖਣ ਨੂੰ ਤਾਂ ਬਹੁਤ ਵਧੀਆ ਸਪੰਜੀ ਸਪੰਜੀ ਲੱਗਦੇ ਆ।
ਆ ਰੁਕੋ, ਗਰਮ ਆ।
ਦੇਖੋ, ਬਹੁਤ ਘੈਂਟ ਬਣੇ ਹੋਏ ਆ।
ਸੱਚੀ।
ਹੁਣ ਹੋ ਗਏ ਅਸੀਂ ਫ੍ਰੀ, ਸਾਰੇ ਕੰਮ ਕਰ ਲਏ, ਘਾਹ ਵੀ ਕੱਢ ਆਂਦਾ, ਕਲੀਨਿੰਗ ਦਾ ਵੀ ਹੋ ਗਿਆ। ਸ਼ਾਮ ਦੇ 4 ਵੱਜ ਗਏ ਤੇ ਹੁਣ ਮੈਂ ਤੇ ਮੇਰਾ ਪੁੱਤ ਪੀਣ ਲੱਗੇ ਆ ਕੌਫੀ। ਨਾਲ ਅਸੀਂ ਖਾਂਦੇ ਆ ਤੋਰਤਾ। ਆਪਣੇ ਜਿਵੇਂ ਇੰਡੀਅਨ ਚ ਕੇਕ ਕਹਿ ਦਿੰਦੇ ਆ ਤੇ ਆਪਾਂ ਇੱਥੇ ਕਹਿੰਦੇ ਆ ਇੰਡੀਆ ਦੇ ਵਿੱਚ ਕੇਕ ਕਹਿ ਦਿੰਦੇ ਆ, ਇਟਾਲੀਅਨ ਦੇ ਵਿੱਚ ਇਹਨੂੰ ਤੋਰਤਾ ਕਹਿ ਦਿੰਦੇ ਆ ਕੇਕ ਨੂੰ। ਪਿਛਲੇ ਸ਼ਨੀਵਾਰ ਇਹਨੇ ਮੇਰੇ ਨਾਲ ਸਾਗ ਬਣਾਇਆ ਸੀਗਾ, ਪੂਰੀ ਹੈਲਪ ਕੀਤੀ ਸੀ ਦੋਨਾਂ ਜਣਿਆਂ ਨੇ। ਤੇ ਇਸ ਵਾਰ ਇਹਨੇ ਮੇਰੇ ਨਾਲ ਘਾਹ ਵੀ ਕਢਵਾ ਕੇ ਆਇਆ, ਘਰ ਦੀ ਸਫਾਈਆਂ ਵੀ ਕੀਤੀਆਂ ਏ, ਖੇਡਿਆ ਵੀ ਆ। ਤੇ ਮੇਰੀ ਆਦਤ ਆ ਜਦੋਂ ਵੀ ਬੱਚਿਆਂ ਨੂੰ ਛੁੱਟੀ ਹੁੰਦੀ ਥੋੜ੍ਹਾ ਬਹੁਤਾ ਕੰਮ ਦੇ ਦੇਈਦਾ, ਫਿਰ ਨਾਲੇ ਤਾਂ ਬਿਜੀ ਰਹਿੰਦੇ ਆ, ਥੋੜ੍ਹਾ ਟਾਈਮ ਟੀਵੀ ਦੇਖ ਲੈਂਦੇ ਆ। ਇੱਕ ਜਾਣੇ ਨੇ ਆਪਣੇ ਲਈ ਕੇਕ ਬਣਾ ਤਾ, ਇੱਕ ਨੇ ਆਪਣੀ ਹੈਲਪ ਕਰਤੀ। ਕਦੇ ਵੀ ਛੁੱਟੀ ਹੋਵੇ ਤਾਂ ਬੱਚਿਆਂ ਨੂੰ ਆਪਾਂ ਨੂੰ ਥੋੜ੍ਹਾ ਥੋੜ੍ਹਾ ਕੰਮ ਦਿੰਦੇ ਰਹਿਣੇ ਚਾਹੀਦਾ, ਨਾਲੇ ਤਾਂ ਬੱਚੇ ਬਿਜੀ ਰਹਿੰਦੇ ਆ, ਫੋਨ ਵੀ ਥੋੜ੍ਹਾ ਘੱਟ ਦੇਖਦੇ ਆ, ਨਹੀਂ ਤਾਂ ਐਨਕਾਂ ਲੱਗ ਜਾਣਗੀਆਂ, ਹੈ ਨਾ। ਪਰ ਜੁਵੀ ਦੇ ਤਾਂ ਨਹੀਂ ਸਾਡੇ ਦੇ ਲੱਗੀਆਂ, ਸਾਡੀ ਹਜੇ ਬਚਤ ਆ, ਸਾਰਿਆਂ ਦੀ ਨਿਗਾਹ ਠੀਕ ਵਾ। ਕਿਉਂਕਿ ਤੁਹਾਨੂੰ ਪਤਾ ਹੁਣ ਸਮਾਂ ਬਹੁਤ ਖਰਾਬ ਆ, ਬੱਚੇ ਫੋਨ ਬਹੁਤ ਜ਼ਿਆਦਾ ਦੇਖਦੇ ਆ ਤੇ ਤੁਸੀਂ ਵੀ ਧਿਆਨ ਰੱਖਿਆ ਕਰੋ, ਫੋਨ ਘੱਟ ਤੋਂ ਘੱਟ ਬੱਚਿਆਂ ਨੂੰ ਦੇਣਾ ਚਾਹੀਦਾ। ਸਾਡੇ ਮੇਰੀ ਬੇਟੀ ਦੇ ਕਮਰੇ ਦੇ ਵਿੱਚ ਵੀ ਟੀਵੀ ਲਾਇਆ ਹੋਇਆ, ਬੇਟੇ ਦੇ ਕਮਰੇ 'ਚ ਵੀ ਟੀਵੀ ਲਾਇਆ। ਇਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਟੀਵੀ ਦੇਖਣਾ ਹੁੰਦਾ, ਫੋਨ ਜਿਵੇਂ ਕਿ ਕਹਿ ਸਕਦੇ ਹਾਂ ਬਹੁਤ ਘੱਟ। ਮੇਰੇ ਕੋਲ ਤੇ ਮੇਰੇ ਹਸਬੈਂਡ ਕੋਲੇ ਫੋਨ ਆ। ਸਾਡੇ ਘਰ ਦੇ ਵਿੱਚ ਅਸੀਂ ਬੱਚਿਆਂ ਲਈ ਫੋਨ ਨਹੀਂ ਲੈ ਕੇ ਦਿੱਤਾ, ਕੋਈ ਟੈਬਲੇਟ ਨਹੀਂ ਲੈ ਕੇ ਦਿੱਤੀ ਹੈ ਨਾ। ਜਦੋਂ ਆਪਾਂ ਹੀ ਜ਼ਿਆਦਾ ਸਹੂਲਤਾਂ ਲੈ ਦਿੰਦੇ ਉਹਦੇ ਨਾਲ ਬੱਚੇ ਜ਼ਿਆਦਾ ਵਿਗੜਦੇ ਆ। ਲੈ ਕੇ ਅਸੀਂ ਸਭ ਕੁਝ ਦੇ ਸਕਦੇ ਹਾਂ, ਪਰ ਸਾਨੂੰ ਪਤਾ ਫਿਰ ਇਹਨਾਂ ਦਾ ਜਿਵੇਂ ਕਿ ਕਹਿ ਸਕਦੇ ਹਾਂ ਖੇਡਣ ਦੇ ਵਿੱਚ ਇੰਟਰਸਟ ਘੱਟ ਜੂਗਾ, ਪੜ੍ਹਾਈ ਦੇ ਵਿੱਚ ਇੰਟਰਸਟ ਘੱਟ ਜੂਗਾ। ਹੈਗਾ ਇੰਟਰਸਟ ਤੇਰਾ ਪੜ੍ਹਾਈ ਦੇ ਵਿੱਚ?
ਹੁਣ ਕਿਹੜਾ ਹੈਗਾ ਵਾ? ਮੇਰਾ ਕਿਆ ਵਾ ਮੇਰਾ?
ਹੈਗਾ ਏ, ਉਹਨੇ ਕਿਹਾ ਆਪਦਾ ਕਿਹਾ ਏ, ਬਾਹਲੀ ਛੇਤੀ ਲੜ ਪੈਂਦਾ ਏ। ਹੈਗਾ ਇੰਟਰਸਟ, ਜਾਣੀ ਕਿ ਤੁਹਾਨੂੰ ਮੁੰਡਿਆਂ ਦਾ ਥੋੜ੍ਹਾ ਜਿਹਾ ਨੇਚਰ ਪਤਾ ਹੀ ਹੁੰਦਾ, ਹੁੰਦੇ ਇੰਟੈਲੀਜੈਂਟ, ਕੁੜੀਆਂ ਨਾਲੋਂ ਵੀ ਵੱਧ ਇੰਟੈਲੀਜੈਂਟ ਹੁੰਦੇ ਆ ਤੇ ਇੰਟੈਲੀਜੈਂਟ ਬਹੁਤ ਵਾ ਭਾਈ, ਇਹ ਸਮਝ ਸਕਦੇ ਹੋ ਤੁਸੀਂ। ਤੇ ਬਸ ਜਿਵੇਂ ਕਿ ਕਹਿੰਦੇ ਮੁੰਡੇ ਥੋੜ੍ਹਾ ਪੜ੍ਹਾਈ 'ਚ ਧਿਆਨ ਘੱਟ ਦਿੰਦੇ ਹੁੰਦੇ, ਉੱਦਾਂ ਇਹਦਾ ਦਿਮਾਗ ਮੇਰੀ ਬੇਟੀ ਨਾਲੋਂ ਵੀ ਜ਼ਿਆਦਾ ਏ, ਸ਼ਾਰਪ ਵਾ।
ਇਹ ਆਵਾਜ਼
ਬਾਕੀ ਸਾਰਿਆਂ ਨੇ ਬਲੌਗ ਦੇ ਵਿੱਚ ਦੇਖਿਆ ਹੀ ਆ ਵੀ ਕਿੰਨਾ ਵਧੀਆ ਇਹ ਮੁੰਡਾ ਮੇਰਾ। ਓਕੇ ਜੀ, ਹੁਣ ਆਪਾਂ ਪੀਂਦੇ ਹਾਂ ਕੌਫੀ ਤੇ ਬਲੌਗ ਦਾ ਇੱਥੇ ਹੀ ਕਰਦੇ ਐਂਡ। ਜੇਕਰ ਸਾਡਾ ਬਲੌਗ ਤੁਹਾਨੂੰ ਵਧੀਆ ਲੱਗੂਗਾ ਤਾਂ ਪਲੀਜ਼ ਸਾਡੇ ਬਲੌਗ ਨੂੰ ਲਾਈਕ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਵਧੀਆ ਲੱਗੂਗਾ।
ਮਿਲਾਂਗੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਜਿਹੜੇ ਨਵੇਂ ਸਬਸਕ੍ਰਾਈਬਰ ਆਏ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ ਜੀ। ਬਹੁਤ ਸੋਹਣੇ ਕਮੈਂਟ ਆਏ ਤੁਹਾਡੇ ਸਾਰਿਆਂ ਦੇ ਵਿੱਚ। ਓਕੇ ਜੀ, ਬਾਏ ਸਾਰਿਆਂ ਨੂੰ, ਅਰੀਵਦੇਰਚੀ।